ਪ੍ਰੈਜ਼ੀਡੈਂਟ ਬਾਈਡਨ ਹੁਣੀ ਇੱਕ ਵਾਰੀ ਫੇਰ ਅੱਜ ਬਾਹਰ ਆ ਰਹੇ ਆ ਆਪਣੇ ਘਰ ਤੋਂ। ਅਹ ਕਾਫੀ ਲੰਮਾ ਸਮਾਂ ਹੋ ਗਿਆ, ਸੌ ਦਿਨ ਦੇ ਕਰੀਬ ਹੋ ਚੁੱਕੇ ਆ ਅਹ ਜਦੋਂ ਪ੍ਰੈਜ਼ੀਡੈਂਟ Joe Biden ਹੁਣੀ ਆਪਣੀ ਇਲੈਕਸ਼ਨ ਹਾਰ ਗਏ ਸੀ ਤੇ ਉਹ ਚੁੱਪਚਾਪ ਬੈਠੇ ਸੀ। ਪਰ ਕਹਿੰਦੇ ਵੀ ਕੋਈ ਦਿਨ ਇਦਾਂ ਦਾ ਨਹੀਂ ਗਿਆ ਜਿਸ ਦਿਨ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਬਾਈਡਨ ਹੋਣਾ ਦਾ ਨਾਮ ਲੈ ਕੇ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਆ ਬੇਇੱਜ਼ਤੀ ਕੀਤੀ ਹੋਵੇ। ਪਰ ਹੁਣ ਕਹਿੰਦੇ ਵੀ ਬਾਈਡਨ ਦੇ ਜਿਹੜੇ ਇਨਰ ਸਰਕਲ ਆ, ਜਿਹੜੇ ਉਹਨਾਂ ਦੇ ਕਲੋਜ਼ੈਸਟ ਫਰੈਂਡ ਆ, ਜਿਹੜੇ ਐਂਡ ਤੱਕ ਜਿਹੜੇ ਉਹਨਾਂ ਦੀ ਪ੍ਰੈਜ਼ੀਡੈਂਸ਼ੀਅਲ ਰੇਸ ਤੱਕ ਰਹੇ, ਅਹ ਜਦੋਂ ਉਹਨਾਂ ਨੂੰ ਵੀ ਧੱਕੇ ਨਾਲ ਫਿਰ ਕਮਲਾ ਹੈਰਿਸ ਉਹਨਾਂ ਦੀ ਜਗ੍ਹਾ ਤੇ ਲਿਆਂਦੀ ਗਈ, ਤੇ ਉਹ ਸਾਰੇ ਕਹਿੰਦੇ ਵੀ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਦੁਬਾਰਾ ਕੀ ਉਹ ਬੁੱਕ ਵੀ ਲਿਖਣ ਦੀ ਕੋਸ਼ਿਸ਼ ਕਰ ਰਹੇ ਆ ਤੇ ਅਹ ਦੁਬਾਰਾ ਕੀ ਫੇਰ ਜੋ ਕੁਝ ਪਿਛਲੇ ਸੌ ਦਿਨਾਂ 'ਚ ਚੇਂਜ ਹੋਇਆ ਆ ਅਮਰੀਕਾ ਦੀ ਪੋਲਿਟਿਕਸ ਦੇ ਵਿੱਚ, ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਵਿੱਚ, ਉਸ ਨੂੰ ਲੈ ਕੇ ਉਹ ਕਹਿੰਦੇ ਵੀ ਬੋਲਣਾ ਸ਼ੁਰੂ ਕਰਨਗੇ। ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੇ ਪੈਨ- ਪੈਂਸਿਲਵੇਨੀਆ ਦੇ ਗਵਰਨਰ ਜੋਸ਼ ਸ਼ਪੀਰੋ ਉਹਨਾਂ ਨੂੰ ਵੀ ਕਾਲ ਕਾਲ ਕੀਤੀ ਆ, ਉਹਨਾਂ ਦੇ ਨਾਲ ਸਿੰਪਥੀ ਜ਼ਾਹਰ ਕੀਤੀ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਸਪੋਰਟ ਵੀ ਦਿੱਤੀ ਹੈਗੀ ਆ। ਜੋ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਵੀਕਐਂਡ ਦੇ ਦੌਰਾਨ ਉਹਨਾਂ ਦੇ ਘਰ ਨੂੰ ਅੱਗ ਲਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਇੱਥੇ ਤੱਕ ਕਿ ਮਾਰਨ ਦੀ ਕੋਸ਼ਿਸ਼ ਵੀ ਜਿਹੜੀ ਕੀਤੀ ਗਈ ਸੀਗੀ। ਸੋ ਪੰਜਾਹ ਦੇ ਕਰੀਬ ਕਮਿਊਨਿਟੀ ਲੀਡਰਸ, ਫੈਮਿਲੀ ਮੈਂਬਰਸ, ਉਹ ਸਾਰੇ ਪ੍ਰੈਜ਼ੀਡੈਂਟ ਬਾਈਡਨ ਜੋ ਸਾਬਕਾ ਰਾਸ਼ਟਰਪਤੀ ਆ ਉਹਨਾਂ ਨਾਲ ਮਿਲ ਕੇ ਅਹ ਜਿਹੜੀ ਅਗਲੀ ਪਲਾਨ ਆ ਉਹ ਅਹ ਲੋਕਾਂ ਨੂੰ ਦੱਸਣ ਜਾ ਰਹੇ ਹੈਗੇ ਆ। ਅਹ ਕਹਿੰਦੇ ਪਈ ਹੁਣ ਬਹੁਤ ਲੰਮਾ ਸਮਾਂ ਅਸੀਂ ਚੁੱਪ ਬੈਠੇ ਰਹੇ ਆ, ਹੁਣ ਜੋ ਕੁਝ ਹੋ ਰਿਹਾ ਆ ਉਹਦੇ ਬਾਰੇ ਉਹ ਜ਼ਰੂਰ ਬੋਲਣਗੇ। ਤੇ ਕਹਿੰਦੇ ਵੀ ਅਹ ਬਿਲਕੁਲ ਮੈਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਜੋ ਜੋ ਉਹ ਕਰ ਰਹੇ ਹੈਗੇ ਆ, ਜੋ ਅਮਰੀਕਨ ਵੈਲਿਊਜ਼ ਦੇ ਅਗੇਂਸਟ ਹੈਗਾ ਆ, ਉਹਦੇ ਸੰਬੰਧ ਦੇ ਵਿੱਚ ਸੋਸ਼ਲ ਸਿਕਿਉਰਿਟੀ ਨੂੰ ਲੈ ਕੇ, ਮੈਡੀਕੇਅਰ ਨੂੰ ਲੈ ਕੇ, ਅਹ ਹੋਰ ਜਿਹੜੀਆਂ ਡਿਪੋਰਟੇਸ਼ਨਸ ਨੂੰ ਲੈ ਕੇ, ਇਹਨਾਂ ਦੇ ਬਾਰੇ ਉਹ ਇਸ ਇਸ਼ੂ ਦੇ ਉੱਤੇ ਬੋਲਣਾ ਸ਼ੁਰੂ ਕਰਨਗੇ। ਪ੍ਰੈਜ਼ੀਡੈਂਟ ਬਾਈਡਨ ਹੁਣੀ ਇੱਕ ਵਾਰੀ ਫੇਰ ਅੱਜ ਬਾਹਰ ਆ ਰਹੇ ਆ ਆਪਣੇ ਘਰ ਤੋਂ। ਅਹ ਕਾਫੀ ਲੰਮਾ ਸਮਾਂ ਹੋ ਗਿਆ, ਸੌ ਦਿਨ ਦੇ ਕਰੀਬ ਹੋ ਚੁੱਕੇ ਆ ਅਹ ਜਦੋਂ ਪ੍ਰੈਜ਼ੀਡੈਂਟ Joe Biden ਹੁਣੀ ਆਪਣੀ ਇਲੈਕਸ਼ਨ ਹਾਰ ਗਏ ਸੀ ਤੇ ਉਹ ਚੁੱਪਚਾਪ ਬੈਠੇ ਸੀ। ਪਰ ਕਹਿੰਦੇ ਵੀ ਕੋਈ ਦਿਨ ਇਦਾਂ ਦਾ ਨਹੀਂ ਗਿਆ ਜਿਸ ਦਿਨ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਬਾਈਡਨ ਹੋਣਾ ਦਾ ਨਾਮ ਲੈ ਕੇ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਆ ਬੇਇੱਜ਼ਤੀ ਕੀਤੀ ਹੋਵੇ। ਪਰ ਹੁਣ ਕਹਿੰਦੇ ਵੀ ਬਾਈਡਨ ਦੇ ਜਿਹੜੇ ਇਨਰ ਸਰਕਲ ਆ, ਜਿਹੜੇ ਉਹਨਾਂ ਦੇ ਕਲੋਜ਼ੈਸਟ ਫਰੈਂਡ ਆ, ਜਿਹੜੇ ਐਂਡ ਤੱਕ ਜਿਹੜੇ ਉਹਨਾਂ ਦੀ ਪ੍ਰੈਜ਼ੀਡੈਂਸ਼ੀਅਲ ਰੇਸ ਤੱਕ ਰਹੇ, ਅਹ ਜਦੋਂ ਉਹਨਾਂ ਨੂੰ ਵੀ ਧੱਕੇ ਨਾਲ ਫਿਰ ਕਮਲਾ ਹੈਰਿਸ ਉਹਨਾਂ ਦੀ ਜਗ੍ਹਾ ਤੇ ਲਿਆਂਦੀ ਗਈ, ਤੇ ਉਹ ਸਾਰੇ ਕਹਿੰਦੇ ਵੀ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਦੁਬਾਰਾ ਕੀ ਉਹ ਬੁੱਕ ਵੀ ਲਿਖਣ ਦੀ ਕੋਸ਼ਿਸ਼ ਕਰ ਰਹੇ ਆ ਤੇ ਅਹ ਦੁਬਾਰਾ ਕੀ ਫੇਰ ਜੋ ਕੁਝ ਪਿਛਲੇ ਸੌ ਦਿਨਾਂ 'ਚ ਚੇਂਜ ਹੋਇਆ ਆ ਅਮਰੀਕਾ ਦੀ ਪੋਲਿਟਿਕਸ ਦੇ ਵਿੱਚ, ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਵਿੱਚ, ਉਸ ਨੂੰ ਲੈ ਕੇ ਉਹ ਕਹਿੰਦੇ ਵੀ ਬੋਲਣਾ ਸ਼ੁਰੂ ਕਰਨਗੇ। ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੇ ਪੈਨ- ਪੈਂਸਿਲਵੇਨੀਆ ਦੇ ਗਵਰਨਰ ਜੋਸ਼ ਸ਼ਪੀਰੋ ਉਹਨਾਂ ਨੂੰ ਵੀ ਕਾਲ ਕਾਲ ਕੀਤੀ ਆ, ਉਹਨਾਂ ਦੇ ਨਾਲ ਸਿੰਪਥੀ ਜ਼ਾਹਰ ਕੀਤੀ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਸਪੋਰਟ ਵੀ ਦਿੱਤੀ ਹੈਗੀ ਆ। ਜੋ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਵੀਕਐਂਡ ਦੇ ਦੌਰਾਨ ਉਹਨਾਂ ਦੇ ਘਰ ਨੂੰ ਅੱਗ ਲਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਇੱਥੇ ਤੱਕ ਕਿ ਮਾਰਨ ਦੀ ਕੋਸ਼ਿਸ਼ ਵੀ ਜਿਹੜੀ ਕੀਤੀ ਗਈ ਸੀਗੀ। ਸੋ ਪੰਜਾਹ ਦੇ ਕਰੀਬ ਕਮਿਊਨਿਟੀ ਲੀਡਰਸ, ਫੈਮਿਲੀ ਮੈਂਬਰਸ, ਉਹ ਸਾਰੇ ਪ੍ਰੈਜ਼ੀਡੈਂਟ ਬਾਈਡਨ ਜੋ ਸਾਬਕਾ ਰਾਸ਼ਟਰਪਤੀ ਆ, ਉਹਨਾਂ ਨਾਲ ਮਿਲ ਕੇ ਜਿਹੜੀ ਅਗਲੀ ਪਲਾਨ ਆ ਉਹ ਲੋਕਾਂ ਨੂੰ ਦੱਸਣ ਜਾ ਰਹੇ ਹੈਗੇ ਆ। ਕਹਿੰਦੇ ਭਈ ਹੁਣ ਬਹੁਤ ਲੰਮਾ ਸਮਾਂ ਅਸੀਂ ਚੁੱਪ ਬੈਠੇ ਰਹੇ ਆ, ਹੁਣ ਜੋ ਕੁਝ ਹੋ ਰਿਹਾ ਆ ਉਹਦੇ ਬਾਰੇ ਉਹ ਜ਼ਰੂਰ ਬੋਲਣਗੇ। ਤੇ ਕਹਿੰਦੇ ਵੀ ਬਿਲਕੁਲ ਮੈਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਜੋ ਜੋ ਉਹ ਕਰ ਰਹੇ ਹੈਗੇ ਆ, ਜੋ ਅਮਰੀਕਨ ਵੈਲਿਊਜ਼ ਦੇ ਅਗੇਂਸਟ ਹੈਗਾ ਆ, ਉਹਦੇ ਸੰਬੰਧ ਦੇ ਵਿੱਚ ਸੋਸ਼ਲ ਸਿਕਿਉਰਿਟੀ ਨੂੰ ਲੈ ਕੇ, ਮੈਡੀਕੇਅਰ ਨੂੰ ਲੈ ਕੇ, ਹੋਰ ਜਿਹੜੀਆਂ ਡਿਪੋਰਟੇਸ਼ਨਸ ਨੂੰ ਲੈ ਕੇ, ਇਹਨਾਂ ਦੇ ਬਾਰੇ ਉਹ ਇਸ ਇਸ਼ੂ ਦੇ ਉੱਤੇ ਬੋਲਣਾ ਸ਼ੁਰੂ ਕਰਨਗੇ।